ਜਦੋਂ ਪਹਾੜੀ ਰਾਜਿਆਂ ਨੇ ਲੋਹੇ ਦੇ ਜੰਗੀ ਜਾਮੇ ਨਾਲ ਲੈਸ ਨਸ਼ੇ ਵਿੱਚ ਚੂਰ ਇੱਕ ਮਸਤ ਹਾਥੀ ਨੂੰ ਲੋਹਗੜ੍ਹ ਕਿਲੇ ਦੇ ਦਰਵਾਜ਼ੇ ਵੱਲ ਤੋਰਿਆ, ਤਾਂ ਪੂਰੇ ਮੈਦਾਨ ਵਿੱਚ ਹੜਕੰਪ ਮਚ ਗਿਆ। ਉਹਨਾਂ ਦੀ ਯੋਜਨਾ ਸੀ ਕਿ ਇਹ ਗੁੱਸੇ ਨਾਲ ਬਲਦਾ ਹਾਥੀ ਕਿਲੇ ਦਾ ਦਰਵਾਜ਼ਾ ਤੋੜ ਦੇਵੇ ਅਤੇ ਫੌਜ ਅੰਦਰ ਦਾਖਲ ਹੋ ਜਾਵੇ। ਇਸ ਨਾਜ਼ੁਕ ਮੌਕੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਭਾਈ ਬਚਿੱਤਰ ਸਿੰਘ ਨਿਸ਼ਠਾ ਅਤੇ ਜੋਸ਼ ਨਾਲ ਖੜੇ ਸਨ। ਕਹਿੰਦੇ ਹਨ ਕਿ ਜਿਵੇਂ ਹੀ ਗੁਰੂ ਜੀ ਦੀਵਾਨ ਹਾਲ ਵਿੱਚ ਆਉਂਦੇ, ਭਾਈ ਬਚਿੱਤਰ ਸਿੰਘ ਜੀ ਦੀਆਂ ਮੁੱਛਾਂ ਆਪਣੇ ਆਪ ਕੁੰਡੀਆਂ ਹੋ ਜਾਂਦੀਆਂ। ਇਹ ਉਹਨਾਂ ਦੀ ਸ਼ੂਰਵੀਰਤਾ ਅਤੇ ਗੁਰੂ ਲਈ ਪ੍ਰੇਮ ਦਾ ਪ੍ਰਤੀਕ ਸੀ। ਭਾਈ ਬਚਿੱਤਰ ਸਿੰਘ ਨੇ ਅਰਦਾਸੀ ਭਾਵ ਨਾਲ ਆਖਿਆ, "ਮਹਾਰਾਜ, ਇਹ ਪਹਾੜੀ ਰਾਜਿਆਂ ਦਾ ਜੰਗੀ ਕੱਟਾ ਆਉਂਦਾ ਹੈ। ਗੁਰੂ ਜੀ ਦੀ ਆਗਿਆ ਹੋਵੇ ਤਾਂ ਹੁਣੇ ਹੀ ਮਾਰ ਕੇ ਤੁਹਾਡੇ ਚਰਨਾਂ 'ਚ ਹਾਜ਼ਰ ਕਰਾਂ।" ਗੁਰੂ ਸਾਹਿਬ ਦੀ ਰਜ਼ਾ ਅਤੇ ਆਸ਼ੀਰਵਾਦ ਲੈ ਕੇ ਉਹ ਘੋੜੇ ਉੱਤੇ ਸਵਾਰ ਹੋਏ ਅਤੇ ਨਾਲੇ ਨਾਗਣੀ ਬਰਛੀ ਫੜੀ ਹੋਈ ਸੀ। ਜਦੋਂ ਹਾਥੀ ਦੇ ਨੇੜੇ ਪੁੱਜੇ ਤਾਂ ਇੱਕ ਹੀ ਵਾਰ ਵਿੱਚ ਬਰਛੀ ਲੋਹੀ ਪਲਾਟੀ ਨੂੰ ਚੀਰਦੀ ਹੋਈ ਹਾਥੀ ਦੇ ਮੱਥੇ ਵਿੱਚ ਜਾ ਵੱਜੀ। ਹਾਥੀ ਦੀਆਂ ਚੀਕਾਂ ਆਕਾਸ਼ ਤੱਕ ਗੂੰਜ ਗਈਆਂ। ਉਹ ਲਹੂ ਨਾਲ ਲਥਪਥ ਹੋ ਕੇ ਚੰਘਿਆੜਦਾ ਹੋਇਆ ਵਾਪਸ ਮੁੜਿਆ ਅਤੇ ਆਪਣੀ ਹੀ ਫੌਜ ਵਿੱਚ ਪੂਰੀ ਤਬਾਹੀ ਮਚਾ ਦਿੱਤੀ। ਕਈ ਪਹਾੜੀ ਸਿਪਾਹੀ ਉਸ ਦੇ ਪੈਰਾਂ ਹੇਠਾਂ ਆ ਕੇ ਕੁਚਲੇ ਗਏ। ਇਹ ਦ੍ਰਿਸ਼ ਸਿੱਖ ਇਤਿਹਾਸ ਦਾ ਐਸਾ ਅਮਰ ਪੰਨਾ ਬਣ ਗਿਆ ਜੋ ਭਾਈ ਬਚਿੱਤਰ ਸਿੰਘ ਜੀ ਦੀ ਬਹਾਦਰੀ ਨੂੰ ਸਦੀਆਂ ਯਾਦ ਰੱਖੇਗਾ। ਅੱਜ ਵੀ ਪਹਾੜੀ ਇਲਾਕਿਆਂ ਵਿੱਚ ਇਹ ਅਖਾਣ ਮਸ਼ਹੂਰ ਹੈ ਕਿ ਜਦੋਂ ਕੋਈ ਨੌਜਵਾਨ ਆਪਣੇ ਘਰ ਦਾ ਹੀ ਨੁਕਸਾਨ ਕਰਨ ਲੱਗ ਪਵੇ ਤਾਂ ਕਹਿੰਦੇ ਨੇ, "ਇਹ ਤਾਂ ਜਸਵਾਰਾਂ ਦਾ ਹਾਥੀ ਬਣ ਗਿਆ।" ਇਹ ਸੱਚ ਹੈ ਕਿ ਵੱਡੇ ਯੋਧਿਆਂ ਦੀਆਂ ਮਿਸਾਲਾਂ ਦੁਸ਼ਮਣ ਵੀ ਆਪਣੇ ਮੁਖਾਵਰਿਆਂ ਵਿੱਚ ਯਾਦ ਰੱਖਦੇ ਹਨ। ਸਤਿ ਸ੍ਰੀ ਅਕਾਲ।